ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹਰਿਆਣੇ ਦੇ ਵਿੱਚ ਇੱਕ ਵਿਧਵਾ ਔਰਤ ਜਿਹਦਾ ਇੱਕੋ ਇੱਕ ਪੁੱਤਰ ਆ, ਪੁੱਤਰ ਦਾ ਨਾਮ ਗੌਰਵ ਆ। ਤੇ ਜਦੋਂ ਉਹ ਪੁੱਤਰ 2 ਸਾਲ ਦਾ ਹੁੰਦਾ ਤਾਂ ਗੌਰਵ ਦੇ ਪਿਤਾ ਦੀ ਮੌਤ ਹੋ ਜਾਂਦੀ ਆ। ਗੌਰਵ ਦੀ ਮਾਂ ਆਪਣੇ ਬੱਚੇ ਨੂੰ ਇਕੱਲੀ ਪਾਲਦੀ ਆ, ਉਹਨੂੰ ਸਕੂਲ ਲਾ ਦਿੰਦੀ ਆ, ਉਹਦੀ ਵਧੀਆ ਪਰਵਰਿਸ਼ ਕਰਦੀ ਆ। ਭਾਵੇਂ ਕਿ ਗੌਰਵ ਦੇ ਪਿਤਾ ਕੋਲ ਜ਼ਮੀਨ ਹੈਗੀ ਸੀ 5-4 ਕਿੱਲੇ, ਪਰ ਇਕੱਲੀ ਜ਼ਮੀਨ ਦਾ ਜੋ ਠੇਕਾ ਹਿੱਸਾ ਆਉਂਦਾ ਸੀ ਉਹਦੇ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਸੀ, ਜਿਸ ਕਰਕੇ ਗੌਰਵ ਦੀ ਮਾਂ ਸਿਲਾਈ ਦਾ ਕੰਮ ਕਰਦੀ ਆ। ਘਰ ਦੇ ਵਿੱਚ ਉਹ ਸਿਲਾਈ ਸ਼ੁਰੂ ਕਰਦੀ ਆ, ਕੁੜੀਆਂ ਨੂੰ ਸਿਲਾਈ ਦੀ ਟ੍ਰੇਨਿੰਗ ਵੀ ਦਿੰਦੀ ਆ ਤੇ ਉਹਦੀ ਜ਼ਿੰਦਗੀ ਹੈ ਜਿਹੜੀ, ਉਹਦਾ ਖਰਚਾ ਪਾਣੀ ਵਧੀਆ ਚੱਲੀ ਜਾਂਦਾ। ਉਹ ਆਪਣੇ ਮੁੰਡੇ ਨੂੰ ਹਰ ਇੱਕ ਸਹੂਲਤ ਦਿੰਦੀ ਆ। ਹੌਲੀ ਹੌਲੀ ਗੌਰਵ ਵੱਡਾ ਹੁੰਦਾ, ਕਾਲਜ ਦੀ ਪੜ੍ਹਾਈ ਖਤਮ ਕਰਦਾ। ਕਾਲਜ ਦੀ ਪੜ੍ਹਾਈ ਖਤਮ ਕਰਨ ਤੋਂ ਬਾਅਦ ਉਹ ਇੱਕ ਕੰਪਨੀ ਦੇ ਵਿੱਚ ਨੌਕਰੀ ਕਰਨ ਲੱਗ ਜਾਂਦਾ। ਜਦੋਂ ਉਹ ਨੌਕਰੀ ਕਰਦਾ ਤੇ ਉਹ ਆਪਦੀ ਮਾਂ ਨੂੰ ਕਹਿੰਦਾ ਕਿ ਹੁਣ ਮੈਂ ਰੋਜ਼ ਅਪ ਡਾਊਨ ਨਹੀਂ ਕਰ ਸਕਦਾ, ਮੈਂ ਪਿੰਡ ਨਹੀਂ ਆ ਸਕਦਾ ਤੇ ਵੀ ਮੈਂ ਸ਼ਹਿਰ ਰਹਿਣਾ ਚਾਹੁੰਦਾ। ਉਹਦੀ ਮਾਂ ਕਹਿੰਦੀ ਵੀ ਦੇਖ ਪੁੱਤ, ਵੀ ਮੈਂ ਤਾਂ ਸ਼ਹਿਰ ਜਾ ਕੇ ਮੇਰਾ ਤਾਂ ਸਰਨਾ ਨਹੀਂ, ਵੀ ਮੈਂ ਇੱਥੇ ਚਲੋ ਕੰਮ ਧੰਦਾ ਕਰਦੀ ਆ ਸਿਲਾਈ ਸਲੂਈ ਦਾ, ਉਹ ਹਜੇ ਵੀ ਕਰ ਲੈਂਦੀ ਸੀ, ਵੀ ਚੱਲ ਤੂੰ ਨੌਕਰੀ ਕਰ ਲਾ ਤੇ ਰਹਿ ਲਾ ਉੱਥੇ, ਵੀ ਮੈਂ ਤਾਂ ਹਜੇ ਪਿੰਡ ਹੀ ਰਹਿਣਾ। ਚਲੋ ਗੌਰਵ ਆ ਜਿਹੜਾ ਉਹ ਸ਼ਹਿਰ ਦੇ ਵਿੱਚ ਰਹਿੰਦਾ। ਪਹਿਲਾਂ ਉਹ ਇੱਕ ਹਫ਼ਤੇ ਬਾਅਦ ਘਰ ਆਉਂਦਾ ਸੀ, ਹੌਲੀ ਹੌਲੀ ਉਹ ਮਹੀਨੇ ਬਾਅਦ ਆਉਣ ਲੱਗਿਆ ਤੇ ਹੌਲੀ ਹੌਲੀ ਉਹ 2-3 ਮਹੀਨੇ ਬਾਅਦ ਆਉਂਦਾ। ਜਦੋਂ ਵੀ ਗੌਰਵ ਦੀ ਮਾਂ ਉਹਨੂੰ ਫੋਨ ਕਰਦੀ, ਕਦੇ ਉਹ ਗੱਲ ਕਰ ਲੈਂਦਾ, ਕਦੇ ਕਹਿ ਦਿੰਦਾ ਮੰਮੀ ਮੈਂ ਬਿਜੀ ਆ, ਫੇਰ ਗੱਲ ਕਰੂੰ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਗੌਰਵ ਆ ਜਿਹੜਾ ਜਿਹੜੀ ਕੰਪਨੀ ਦੇ ਵਿੱਚ ਕੰਮ ਕਰਦਾ ਉੱਥੇ ਹੀ ਉਹਨੂੰ ਇੱਕ ਕੁੜੀ ਪਸੰਦ ਆ ਜਾਂਦੀ ਆ ਤੇ ਉਹਦੇ ਨਾਲ ਉਹ ਵਿਆਹ ਕਰ ਲੈਂਦਾ, ਪਰ ਉਹ ਆਪਣੀ ਮਾਂ ਨੂੰ ਨਹੀਂ ਦੱਸਦਾ। ਤੇ ਗੌਰਵ ਦੀ ਮਾਂ ਜਿਹੜੀ ਉਹ ਚਲੋ ਉਡੀਕਦੀ ਆ ਹਨਾ, ਵੀ ਅੱਜ ਨਹੀਂ ਤਾਂ ਸਵੇਰ ਪੁੱਤ ਕੋਈ ਗੱਲ ਨਹੀਂ ਵੀ ਮੈਨੂੰ ਲੈ ਕੇ ਜਾਊਗਾ। ਪਰ ਗੌਰਵ ਆ ਜਿਹੜਾ ਉਹ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਇੰਨਾ ਵਿਅਸਤ ਹੋ ਜਾਂਦਾ ਵੀ ਉਹ ਆਪਣੀ ਮਾਂ ਨੂੰ ਕੀ ਕਹਿਣਾ, ਕਦੇ ਕਦਾਈ ਫੋਨ ਉਹਦਾ ਚੱਕ ਲੇ, ਉਹਦੇ ਨਾਲ ਗੱਲਬਾਤ ਬੰਦ ਕਰ ਦਿੰਦਾ। ਤੇ ਅੱਜ ਅਚਾਨਕ ਗੌਰਵ ਆ ਜਿਹੜਾ ਉਹ ਘਰ ਆਉਂਦਾ ਤੇ ਉਹ ਆਪਣੀ ਮਾਂ ਨੂੰ ਮਿਲਦਾ, ਉਹਦੀ ਮਾਂ ਉਹਨੂੰ ਭੱਜ ਕੇ ਮਿਲਦੀ ਆ ਤੇ ਉਹ ਕਹਿ ਦਿੰਦਾ ਮੰਮੀ ਮੇਰੇ ਕੋਲ ਇੰਨਾ ਸਮਾਂ ਨਹੀਂ, ਮੈਂ ਤਾਂ ਤੇਰੇ ਕੋਲ ਇੱਕ ਬਹੁਤ ਜ਼ਰੂਰੀ ਕੰਮ ਆਇਆ। ਉਹ ਕਹਿੰਦੀ ਵੀ ਹਾਂ ਪੁੱਤ ਦੱਸ।
ਕਹਿੰਦਾ ਵੀ ਜਿਹੜੀ ਆਪਣੀ ਜ਼ਮੀਨ ਆ, ਵੀ ਉਹ ਜ਼ਮੀਨ ਤੇ ਹੁਣ ਦੇਖ ਆਪਾਂ ਨੂੰ ਉਹਦੀ ਕੋਈ ਐਡੀ ਲੋੜ ਨਹੀਂ, ਵੀ ਮੈਂ ਨਾ ਇੱਕ ਕੰਪਨੀ ਸ਼ੁਰੂ ਕਰਨਾ ਚਾਹੁੰਦਾ। ਜਿਹੜੀ ਕੰਪਨੀ ਦੇ ਵਿੱਚ ਮੈਂ ਕੰਮ ਕਰਦਾ, ਉਹ ਜਿਹੜਾ ਮੇਰਾ ਮਾਲਕ ਆ, ਉਹ ਦੋ ਕੰਪਨੀਆਂ ਸ਼ੁਰੂ ਕਰ ਰਿਹਾ ਤੇ ਉਹਨੇ ਮੈਨੂੰ ਕਿਹਾ ਵੀ ਜੇ ਇੱਕ ਕੰਪਨੀ ਦਾ ਤੂੰ ਕਰਨਾ ਹਨਾ, ਤੇ ਕਹਿੰਦਾ ਵੀ ਜੇ ਮੈਂ ਕੰਪਨੀ ਲੈ ਲਈ ਤੇ ਕਹਿੰਦਾ ਬਹੁਤ ਪੈਸਾ ਕਮਾ ਲੂੰ, ਜ਼ਮੀਨ ਤਾਂ ਫਿਰ ਵੀ ਲੈ ਲਾਂਗੇ। ਉਹਦੀ ਮਾਂ ਕਹਿੰਦੀ ਵੀ ਚੱਲ ਪੁੱਤਰ ਠੀਕ ਆ ਤੇ ਵੀ ਕੋਈ ਗੱਲ ਨਹੀਂ। ਉਹ ਕਹਿੰਦੀ ਪਰ ਇੱਕ ਗੱਲ ਆ ਵੀ ਹੁਣ ਤੱਕ ਮੈਂ ਤੈਨੂੰ ਵਿਆਹ ਲਈ ਕਈ ਵਾਰੀ ਕਹਿ ਚੁੱਕੀ ਆ ਵੀ ਤੂੰ ਵਿਆਹ ਲਈ ਨਹੀਂ ਮੰਨਦਾ, ਪਰ ਜੇ ਜ਼ਮੀਨ ਵੇਚ ਕੇ ਕੰਪਨੀ ਸ਼ੁਰੂ ਕਰ ਲਈ ਤਾਂ ਨਾਲ ਦੀ ਨਾਲ ਵਿਆਹ ਬਾਰੇ ਸੋਚੀਂ। ਕਹਿੰਦਾ ਹਾਂ ਮਾਂ, ਕੋਈ ਨਾ ਸੋਚ ਲੂੰਗਾ। ਚਲੋ ਉਹਦੀ ਮਾਂ ਜਿਹੜੀ ਉਹ ਜ਼ਮੀਨ ਵੇਚ ਦਿੰਦੀ ਆ ਤੇ ਪੈਸੇ ਆ ਜਿਹੜੇ ਉਹ ਗੌਰਵ ਨੂੰ ਦੇ ਦਿੰਦੀ ਆ। 10 ਦਿਨਾਂ ਦੇ ਵਿੱਚ ਜ਼ਮੀਨ ਦੀ ਸਾਰਾ ਕੰਮ ਹੋ ਜਾਂਦਾ, ਰਜਿਸਟਰੀ ਕਰਾ ਦਿੰਦੇ ਆ ਜਿਹਨੇ ਜ਼ਮੀਨ ਖਰੀਦੀ ਸੀ ਉਹਦੇ ਨਾਂ ਤੇ, ਪੈਸੇ ਆ ਜਿਹੜੇ ਉਹ ਗੌਰਵ ਆ ਉਹ ਲੈ ਕੇ ਚਲਿਆ ਜਾਂਦਾ। ਤੇ ਹੁਣ ਗੌਰਵ ਦੀ ਮਾਂ ਜਿਹੜੀ ਉਹ ਸੋਚਦੀ ਆ ਵੀ ਚੱਲ ਮੇਰੇ ਮੁੰਡੇ ਨੇ ਕੰਪਨੀ ਸ਼ੁਰੂ ਕਰ ਲਈ ਤੇ ਕੁੜੀ ਲੱਭ ਕੇ ਤੇ ਹੁਣ ਵਿਆਹ ਕਰ ਲਾਂਗੇ। ਆਂਢਣਾ ਗੁਆਂਢਣਾ ਨੂੰ ਉਹ ਬੜਾ ਦੱਸਦੀ ਆ ਵੀ ਹੁਣ ਮੇਰਾ ਮੁੰਡਾ ਵੀ ਵਧੀਆ ਕੰਪਨੀ ਦਾ ਮਾਲਕ ਬਣ ਗਿਆ ਤੇ ਹੁਣ ਮੈਂ ਵਿਆਹ ਕਰੂੰਗੀ, ਤਿਆਰੀਆਂ ਕਰ ਲਓ ਵਿਆਹ ਦੀਆਂ। ਆਂਢਣਾ ਗੁਆਂਢਣਾ ਉਹਦੇ ਮੂੰਹ ਤੇ ਨਹੀਂ ਕਹਿੰਦੀਆਂ ਸੀ, ਪਰ ਉਹਦੇ ਪਿੱਠ ਪਿੱਛੇ ਕਹਿ ਦਿੰਦੀਆਂ ਸੀ ਵੀ ਕਿਵੇਂ ਇਹ ਆਪਦੇ ਮੁੰਡੇ ਦਾ ਗੁਣਗਾਨ ਕਰਦੀ ਹੈ, ਵੀ ਇਹਦਾ ਮੁੰਡਾ ਤਾਂ ਕਦੇ ਆਇਆ ਵੀ ਨਹੀਂ। ਚਲੋ ਥੋੜ੍ਹਾ ਸਮਾਂ ਗੁਜ਼ਰਿਆ, 2 ਮਹੀਨੇ, ਤੇ ਜਿਹੜਾ ਗੌਰਵ ਸੀ ਉਹ ਆਪਣੀ ਮਾਂ ਨਾਲ ਬਿਲਕੁਲ ਵੀ ਗੱਲਬਾਤ ਨਹੀਂ ਕਰਦਾ ਸੀ। ਤੇ ਇੱਕ ਦਿਨ ਉਹਨੇ ਸੋਚਿਆ ਵੀ ਇਹ ਤਾਂ ਮੈਨੂੰ ਫੋਨ ਹੀ ਨਹੀਂ ਕਰਦਾ, ਚਲੋ ਫੋਨ ਲਾਉਂਦੀ ਆ। ਜਦੋਂ ਉਹ ਫੋਨ ਲਾਉਂਦੀ ਆ ਤਾਂ ਅੱਗੋਂ ਇੱਕ ਔਰਤ ਦੀ ਆਵਾਜ਼ ਆਉਂਦੀ ਆ ਕੁੜੀ ਦੀ ਫੋਨ 'ਚੋਂ, ਕਹਿੰਦੀ ਹੈਲੋ। ਉਹ ਕਹਿੰਦੀ ਕਿ ਹਾਂਜੀ ਕੌਣ? ਉਹ ਕਹਿੰਦੀ ਕਿ ਮੈਂ ਗੌਰਵ ਦੀ ਮਾਂ ਬੋਲਦੀ ਆ, ਤੁਸੀਂ ਕੌਣ? ਤਾਂ ਅੱਗੋਂ ਫੋਨ ਕੱਟਿਆ ਜਾਂਦਾ। ਅਸਲ ਦੇ ਵਿੱਚ ਗੌਰਵ ਨੇ ਆਪਣੇ ਘਰ ਵਾਲੀ ਨੂੰ ਇਹ ਨਹੀਂ ਦੱਸਿਆ ਸੀ ਕਿ ਮੇਰੀ ਮਾਂ ਜਿਉਂਦੀ ਆ। ਉਹਨੇ ਕਿਹਾ ਸੀ ਮੇਰੇ ਮਾਂ ਪਿਓ ਹੈ ਨਹੀਂ। ਤੇ ਗੌਰਵ ਦੀ ਪਤਨੀ ਨੂੰ ਇਸ ਗੱਲ ਦਾ ਬੜਾ ਧੱਕਾ ਲੱਗਦਾ। ਉਹ ਸੋਚਦੀ ਆ ਵੀ ਗੌਰਵ ਨੇ ਮੈਨੂੰ ਇੰਨਾ ਵੱਡਾ ਝੂਠ ਬੋਲਿਆ ਵੀ ਉਂਝ ਤਾਂ ਉਹ ਮੈਨੂੰ ਕਹਿੰਦਾ ਮੈਂ ਤੈਨੂੰ ਪਿਆਰ ਕਰਦਾ, ਵੀ ਇੰਨੀ ਵੱਡੀ ਗੱਲ ਲੁਕੋਈ, ਤੇ ਨਾਲੇ ਇਹ ਵੀ ਐਂ ਲੁਕਾਉਣ ਵਾਲੀ ਕੀ ਗੱਲ ਸੀ। ਪਰ ਉਹ ਨਾ ਸੋਚਦੀ ਆ ਵੀ ਮੈਂ ਗੌਰਵ ਨਾਲ ਗੱਲ ਨਹੀਂ ਕਰਦੀ ਇਸ ਵਿਸ਼ੇ ਤੇ, ਵੀ ਗੌਰਵ ਨੇ ਮੰਨਣਾ ਨਹੀਂ। ਤੇ ਚਲੋ ਉਸ ਤੋਂ ਬਾਅਦ ਗੌਰਵ ਉਹ ਨਾ ਕਾਲ ਡਿਟੇਲ ਆ ਜਿਹੜੀ ਡਿਲੀਟ ਕਰ ਦਿੰਦੀ ਆ ਗੌਰਵ ਦੇ ਫੋਨ ਚੋਂ, ਤੇ ਉਹ ਬਿਲਕੁਲ ਵੀ ਗੱਲ ਨਹੀਂ ਕਰਦੀ। ਤੇ ਇੱਧਰ ਜਿਹੜਾ ਗੌਰਵ ਆ ਉਹ ਮਤਲਬ ਕੰਮ ਤੇ ਜਾਂਦਾ ਆਪਣੀ ਕੰਪਨੀ ਦੇ ਵਿੱਚ, ਤੇ ਉਹਦੀ ਮਾਂ ਦਾ ਦੁਬਾਰਾ ਫੋਨ ਆ ਜਾਂਦਾ। ਤੇ ਉਹਦੀ ਮਾਂ ਜਿਹੜੀ ਉਹ ਕਹਿੰਦੀ ਕਿ ਪੁੱਤਰ ਤੂੰ ਤਾਂ ਵੀ ਮੈਨੂੰ ਭੁੱਲ ਹੀ ਗਿਆ, ਫੋਨ ਨਹੀਂ ਕਰਦਾ। ਗੌਰਵ ਦੀ ਮਾਂ ਵੀ ਇਸ ਗੱਲ ਦਾ ਜ਼ਿਕਰ ਨਹੀਂ ਕਰਦੀ ਵੀ ਤੇਰਾ ਫੋਨ ਕਿਹਨੇ ਚੱਕਿਆ ਸੀ। ਉਹਨੂੰ ਇਹ ਸੀ ਵੀ ਕੰਪਨੀ ਦੇ ਵਿੱਚ ਕੋਈ ਕੰਮ ਕਰਦਾ ਹੋਊ ਹਨਾ, ਨਾਲ ਕੋਈ ਕਰਦੀ ਹੋਊਗੀ ਵੀ ਉਹਨੇ ਚੱਕਿਆ ਹੋਊ, ਉਸ ਗੱਲ ਨੂੰ ਮਤਲਬ ਦਿਲ ਤੇ ਨਹੀਂ ਬਾਹਲਾ ਲਾਉਂਦੀ। ਤਾਂ ਗੌਰਵ ਕਹਿੰਦਾ ਕਿ ਮਾਂ ਮੇਰਾ ਕੰਮ ਹੀ ਇਹੋ ਜਿਹਾ ਹੋ ਗਿਆ। ਉਹ ਕਹਿੰਦੀ ਕਿ ਵਿਆਹ ਬਾਰੇ ਵੀ ਕੀ ਸਕੀਮ ਆ ਤੇਰੀ? ਕਹਿੰਦੀ ਆ ਕੋਈ ਨਾ ਮਾਂ, ਕਰਾ ਲੂੰਗਾ ਵਿਆਹ, ਐਂ ਜੇ ਕਹਿ ਕੇ ਗੱਲ ਟਾਲ ਦਿੰਦਾ। ਤੇ ਉਹ ਕਹਿੰਦੀ ਵੀ ਪੁੱਤ ਤੂੰ ਮੈਨੂੰ ਕਹਿੰਦਾ ਸੀਗਾ ਵੀ ਜਦੋਂ ਮੈਂ ਕੰਪਨੀ ਸ਼ੁਰੂ ਕਰ ਲਈ ਵਿਆਹ ਕਰਾਊਂ, ਵੀ ਹੁਣ ਤੂੰ ਵਿਆਹ ਕਰਾ ਲਾ ਤੇ ਮੈਨੂੰ ਆਪਦੇ ਨਾਲ ਲੈ ਜਾ, ਵੀ ਹੁਣ ਮੈਂ ਇਕੱਲੀ ਨਹੀਂ ਰਹਿ ਸਕਦੀ।
ਕਹਿੰਦਾ, ਕੋਈ ਗੱਲ ਨਹੀਂ ਮਾਂ, ਮੈਂ ਤੈਨੂੰ ਵਿਆਹ ਤਾਂ ਚਲੋ ਆਪਾਂ ਫੇਰ ਸੋਚਾਂਗੇ, ਮੈਂ ਤੈਨੂੰ ਲੈ ਜਾਊਂਗਾ। ਚਲ ਭਈ, ਉਹ ਨਾ ਕਹਿੰਦਾ ਵੀ ਮੈਂ ਲੈ ਜੂ ਤੇ ਫੋਨ ਕੱਟਿਆ ਜਾਂਦਾ ਉਸ ਤੋਂ ਬਾਅਦ। ਤੇ ਇੱਕ ਹਫ਼ਤੇ ਬਾਅਦ ਗੌਰਵ ਆ ਜਿਹੜਾ, ਉਹ ਆਪਣੀ ਮਾਂ ਦੇ ਘਰ ਜਾਂਦਾ। ਉਹਦੀ ਮਾਂ ਉਹਨੂੰ ਵੇਖ ਕੇ ਖੁਸ਼ ਹੋ ਜਾਂਦੀ ਆ ਤੇ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਵੀ ਮੈਂ ਅੱਜ ਤੋਂ 3 ਦਿਨਾਂ ਬਾਅਦ ਤੈਨੂੰ ਲੈਣ ਆਊਂਗਾ ਤੇ ਤੂੰ ਐਂ ਕਰ ਵੀ ਜਿਹੜਾ ਘਰ ਆ ਹੁਣ ਇਹ ਤਾਂ ਆਪਾਂ ਕੀ ਕਰਨਾ, ਵੀ ਘਰ ਨੂੰ ਵਿਕਾਊ ਕਰ ਦੇ। ਉਹ ਕਹਿੰਦੀ ਕਿ ਠੀਕ ਆ ਪੁੱਤ, ਵੀ ਘਰ ਵੇਚ ਦਿਆਂਗੇ, ਵੀ ਪਰ ਸਾਰਾ ਘਰ ਨਹੀਂ ਵੇਚਦੇ, ਵੀ 2 ਕਮਰੇ ਆ ਜਿਹੜੇ ਇਹ ਰੱਖ ਲਾਂਗੇ, ਵੀ ਕਾਫੀ ਵੱਡਾ ਘਰ ਸੀ ਉਹਨਾਂ ਦਾ, ਵੀ ਦੂਜਾ ਵੇਚ ਦਿਆਂਗੇ। ਤੇ ਉਹ ਕਹਿੰਦਾ ਠੀਕ ਹੈ। ਚਲ ਇਹ ਗੱਲ ਹੋ ਜਾਂਦੀ ਆ ਤੇ ਉਹ ਕਹਿੰਦਾ ਵੀ ਤੂੰ ਤਿਆਰੀ ਕਰ ਲਾ। 3 ਦਿਨਾਂ ਦੇ ਵਿੱਚ ਗੌਰਵ ਦੀ ਮਾਂ ਆਪਣੀ ਪੂਰੀ ਤਿਆਰੀ ਕਰ ਲੈਂਦੀ ਆ। ਉਹ ਆਪਣੀ ਆਂਢਣਾ ਗੁਆਂਢਣਾ ਨੂੰ ਦੱਸਦੀ ਆ ਵੀ ਹੁਣ ਤਾਂ ਮੇਰਾ ਮੁੰਡਾ ਮੈਨੂੰ ਸ਼ਹਿਰ ਲੈ ਕੇ ਜਾਊਗਾ ਤੇ ਇਹ ਤੋਂ ਬਾਅਦ ਅਸੀਂ ਵਿਆਹ ਕਰਾਂਗੇ, ਵੀ ਤੁਸੀਂ ਵਿਆਹ ਦੀ ਤਿਆਰੀ ਰੱਖੋ। ਆਂਢਣਾ ਗੁਆਂਢਣਾ ਜਿਹੜੀਆਂ ਸੋਚਦੀਆਂ ਵੀ ਚਲੋ ਇਹਦੇ ਵੀ ਦਿਨ ਬਦਲੇ, ਵੀ ਇਹਦਾ ਮੁੰਡਾ ਇਹਨੂੰ ਲੈ ਕੇ ਜਾਊਗਾ। 3 ਦਿਨਾਂ ਬਾਅਦ ਗੌਰਵ ਆ ਜਿਹੜਾ ਉਹ ਆਉਂਦਾ ਤੇ ਗੱਡੀ ਤੇ ਨਹੀਂ ਉਹ ਆਉਂਦਾ। ਤੇ ਉਹਦੀ ਮਾਂ ਕਹਿੰਦੀ ਵੀ ਪੁੱਤਰ, ਤੂੰ ਗੱਡੀ ਨਹੀਂ ਲੈ ਕੇ ਆਇਆ? ਕਹਿੰਦਾ, ਮਾਂ, ਗੱਡੀ ਤੇ ਨਾ ਜ਼ਿਆਦਾ ਦੂਰ ਪੈ ਜਾਂਦਾ, ਵੀ ਪਹਿਲਾਂ ਵੀ ਜਦੋਂ ਮੈਂ ਆਇਆ ਗੱਡੀ ਤੇ ਮੈਨੂੰ ਬਹੁਤ ਔਖਾ ਰਿਹਾ, ਵੀ ਤੈਥੋਂ ਇੰਨਾ ਸਫ਼ਰ ਨਹੀਂ ਹੋਣਾ, ਵੀ ਆਪਾਂ ਟ੍ਰੇਨ ਤੇ ਚੱਲਾਂਗੇ, ਵੀ ਟ੍ਰੇਨ ਦੇ ਜਿਹੜੀ ਸੀਟ ਆ ਉਹ ਤੇ ਲੰਮੇ ਪਿਆ ਜਾਂਦਾ ਗਾ, ਵੀ ਵਧੀਆ ਏਸੀ ਡੱਬੇ 'ਚ ਮੈਂ ਆਪਣੀ ਸੀਟ ਆ ਜਿਹੜੀ ਉਹਦੀ ਰਿਜ਼ਰਵੇਸ਼ਨ ਕਰਾਈ ਆ, ਵੀ ਉਹ 'ਤੇ ਚੱਲਾਂਗੇ। ਚਲੋ ਆਪਣਾ ਬੈਗ ਪੈਕ ਕਰਦੀ ਆ ਗੌਰਵ ਦੀ ਮਾਂ ਤੇ ਗੌਰਵ ਦੇ ਨਾਲ ਚਲੀ ਜਾਂਦੀ ਆ। ਤੇ ਜਾ ਕੇ ਗੌਰਵ ਆ ਜਿਹੜਾ ਉਹ ਉਹਨੂੰ ਸਟੇਸ਼ਨ ਤੇ ਬਿਠਾਉਂਦਾ ਤੇ ਉਹਨੂੰ ਕਹਿੰਦਾ ਕਿ ਵੀ ਮਾਂ, ਮੈਂ ਟਿਕਟ ਲੈ ਆਵਾਂ, ਤੂੰ ਇੱਥੇ ਬਹਿ ਜਾ। ਤੇ ਗੌਰਵ ਦੀ ਮਾਂ ਉੱਥੇ ਬੈਠੀ ਰਹਿੰਦੀ ਆ। ਘੰਟਾ ਬੀਤਿਆ, 2 ਘੰਟੇ, ਸਮਾਂ ਗੁਜ਼ਰਿਆ ਤੇ ਸ਼ਾਮ ਹੋ ਗਈ ਆ। ਗੌਰਵ ਦੀ ਮਾਂ ਉਡੀਕਦੀ ਉਡੀਕਦੀ ਵੀ ਹੁਣ ਵੀ ਆਇਆ, ਹੁਣ ਵੀ ਆਇਆ, ਤਾਂ ਉਹ ਉੱਥੋਂ ਉੱਠ ਕੇ ਵੀ ਨਾ ਗਈ ਵਿਚਾਰੀ, ਵੀ ਕਿਤੇ ਮੇਰਾ ਮੁੰਡਾ ਮੈਨੂੰ ਲੱਭਦਾ ਨਾ ਫਿਰੇ। ਤੇ ਸ਼ਾਮ ਤੱਕ ਉਹ ਸਮਝ ਜਾਂਦੀ ਆ ਵੀ ਸ਼ਾਇਦ ਮੇਰਾ ਮੁੰਡਾ ਮੈਨੂੰ ਛੱਡ ਗਿਆ। ਪਰ ਉਹ ਸੋਚਦੀ ਆ ਵੀ ਨਹੀਂ, ਉਹ ਮੈਨੂੰ ਐਂ ਕਿਉਂ ਕਰੂਗਾ, ਛੱਡ ਕੇ ਕਿਉਂ ਜਾਊਗਾ, ਵੀ ਪਹਿਲਾਂ ਵੀ ਮੈਂ ਪਿੰਡ ਰਹਿੰਦੀ ਸੀ, ਫਿਰ ਮੈਂ ਪਿੰਡ ਹੀ ਬੈਠੀ ਰਹਿੰਦੀ, ਵੀ ਕੀ ਨਹੀਂ ਐਂ ਨਹੀਂ ਹੋ ਸਕਦਾ। ਉਹ ਕਹਿੰਦੀ ਮੇਰਾ ਮੁੰਡਾ ਐਂ ਤਾਂ ਨਹੀਂ ਕਰ ਸਕਦਾ। ਚਲੋ ਜਦੋਂ ਪੂਰੀ ਹਨੇਰਾ ਹੋਣ ਲੱਗਦਾ ਤੇ ਉੱਥੇ ਨਾ ਇੱਕ ਪਤੀ ਪਤਨੀ ਆਉਂਦੇ ਆ ਤੇ ਉਹ ਵੇਖਦੇ ਆਗੇ, ਜਦੋਂ ਪਰੇਸ਼ਾਨ ਵੇਖਦੇ ਆ ਗੌਰਵ ਦੀ ਮਾਂ ਨੂੰ, ਤੇ ਉਹ ਪੁੱਛਦਾ ਕਿ ਮਾਂ ਜੀ, ਕੀ ਗੱਲ ਵੀ ਤੁਸੀਂ ਇੱਥੇ ਬੈਠੇ ਹੋ ਇੰਨੇ ਹਨੇਰੇ 'ਚ ਇਕੱਲੇ? ਤੇ ਉਹ ਨਾ ਰੋਣ ਲੱਗ ਜਾਂਦੀ ਆ। ਉਹ ਕਹਿੰਦੀ, ਪੁੱਤਰ, ਮੈਂ ਤੈਨੂੰ ਕੀ ਦੱਸਾਂ, ਵੀ ਮੈਂ ਤਾਂ ਇੱਕ ਵਿਧਵਾ ਔਰਤ ਹਨਾ, ਆਪਣਾ ਪੁੱਤਰ ਚਾਵਾਂ ਲਾਡਾਂ ਨਾਲ ਪਾਲਿਆ ਤੇ ਵੀ ਉਹ ਤਾਂ ਮੈਨੂੰ ਇੱਥੇ ਬਿਠਾ ਕੇ ਵੀ ਆਇਆ ਨਹੀਂ ਮੁੜ ਕੇ, ਵੀ ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਮੇਰੇ ਮੁੰਡੇ ਨੂੰ ਕੁਛ ਹੋ ਨਾ ਗਿਆ ਹੋਵੇ। ਤੇ ਉਹ ਮੁੰਡਾ ਜਿਹੜਾ ਉਹ ਕਹਿੰਦਾ ਕਿ ਨਹੀਂ ਮਾਂ ਜੀ, ਵੀ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕੋਈ ਖਬਰ ਆਉਂਦੀ ਜਾਂ ਹੋਰ, ਵੀ ਮੈਨੂੰ ਲੱਗਦਾ ਤੁਹਾਡਾ ਪੁੱਤਰ ਤੁਹਾਨੂੰ ਇੱਥੇ ਛੱਡ ਗਿਆ। ਉਹ ਕਹਿੰਦੀ ਵੀ ਮੇਰਾ ਮੁੰਡਾ ਐਂ ਨਹੀਂ ਕਰ ਸਕਦਾ। ਉਹ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ ਮਾਂ ਜੀ, ਤੁਸੀਂ ਐਂ ਕਰੋ ਵੀ ਤੁਸੀਂ ਇੱਥੇ ਨਾ ਬੈਠੋ, ਵੀ ਹੁਣ ਤਾਂ ਤੁਹਾਡੇ ਮੁੰਡੇ ਨੇ ਕੀ ਆਉਣਾ, ਵੀ ਤੁਸੀਂ ਕੱਲ੍ਹ ਨੂੰ ਦੁਬਾਰਾ ਆ ਜਿਓ, ਵੀ ਅੱਜ ਐਂ ਕਰੋ ਸਾਡੇ ਨਾਲ ਚੱਲੋ। ਚਲੋ ਗੌਰਵ ਦੀ ਮਾਂ ਉਹਨਾਂ ਦੇ ਨਾਲ ਚਲੀ ਜਾਂਦੀ ਆ। ਉਸ ਮੁੰਡੇ ਦਾ ਨਾਮ ਰਾਮ ਹੁੰਦਾ। ਰਾਮ ਤੇ ਉਹਦੀ ਪਤਨੀ ਦੇ ਨਾਲ ਚਲੀ ਜਾਂਦੀ ਆ। ਚਲੋ ਉਹਨੂੰ ਘਰ ਲੈ ਕੇ ਜਾਂਦੇ ਆ। ਘਰ ਜਾ ਕੇ ਉਹਦੀ ਵਧੀਆ ਸੇਵਾ ਕਰਦੇ ਆ, ਰੋਟੀ ਪਾਣੀ ਉਹਦੇ ਵਾਸਤੇ ਬਣਾਉਂਦੇ ਆ। ਉਹ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿੰਦੇ ਹੁੰਦੇ ਆ।
ਤੇ ਚਲੋ ਅਗਲੀ ਸਵੇਰ ਫੇਰ ਗੌਰਵ ਦੀ ਮਾਂ ਕਹਿੰਦੀ ਵੀ ਮੈਂ ਸਟੇਸ਼ਨ ਤੇ ਜਾਂਦੀ ਆ, ਵੀ ਮੇਰਾ ਮੁੰਡਾ ਅੱਜ ਜ਼ਰੂਰ ਆਊਗਾ। ਚਲੋ ਰਾਮ ਉਹਨੂੰ ਨਾਸ਼ਤਾ ਵਗੈਰਾ ਕਰਵਾ ਕੇ ਉੱਥੇ ਸਟੇਸ਼ਨ ਤੇ ਛੱਡ ਆਉਂਦਾ ਤੇ ਸ਼ਾਮ ਤੱਕ ਉਹ ਫੇਰ ਬੈਠੀ ਰਹਿੰਦੀ ਹੈ ਤੇ ਉਹਦਾ ਮੁੰਡਾ ਫੇਰ ਨਹੀਂ ਆਉਂਦਾ। ਤੇ ਸ਼ਾਮ ਨੂੰ ਰਾਮ ਫੇਰ ਆਉਂਦਾ, ਵੇਖਦਾ ਵੀ ਉਹ ਉੱਥੇ ਬੈਠੀ ਸੀ ਗੌਰਵ ਦੀ ਮਾਂ। ਉਹਨੂੰ ਕਹਿੰਦਾ ਵੀ ਮਾਂ ਜੀ, ਆਇਆ ਨਹੀਂ ਤੁਹਾਡਾ ਪੁੱਤਰ? ਉਹ ਕਹਿੰਦੀ ਵੀ ਨਹੀਂ ਆਇਆ ਪੁੱਤਰ। ਉਹ ਕਹਿੰਦਾ ਵੀ ਫਿਰ ਹੁਣ ਉਹ ਆਉਂਦਾ ਵੀ ਨਹੀਂ। ਕਹਿੰਦੀ ਮੈਨੂੰ ਵੀ ਇਹੀ ਲੱਗਦਾ। ਚਲੋ ਉਹ ਨਾ ਫਿਰ ਉਹਨੂੰ ਆਪਦੇ ਘਰ ਲੈ ਜਾਂਦਾ ਤੇ ਉਹਨੂੰ ਕਹਿੰਦਾ ਵੀ ਮਾਂ ਜੀ, ਤੁਸੀਂ ਸਾਡੇ ਨਾਲ ਰਹੋ। ਉਹ ਕਹਿੰਦੀ ਵੀ ਨਹੀਂ ਪੁੱਤਰ, ਮੇਰੇ ਕੋਲ ਪਿੰਡ ਘਰ ਹੈਗਾ ਗਾ, ਸਭ ਕੁਛ ਆ ਮੇਰੇ ਕੋਲ, ਤੇ ਵੀ ਤੂੰ ਇੱਕ ਵਾਰ ਮੈਨੂੰ ਮੇਰੇ ਪਿੰਡ ਛੱਡ ਆ। ਤੇ ਉਹ ਕਹਿੰਦਾ ਕਿ ਚੱਲ ਕੋਈ ਨਾ, ਤੁਸੀਂ 2-4 ਦਿਨ ਰਹੋ। 2-4 ਦਿਨ ਉਹ ਕੋਲ ਰੱਖਦੇ ਆ ਤੇ ਜਦੋਂ ਉਹਨਾਂ ਨੂੰ ਐਂ ਲੱਗਦਾ ਵੀ ਇਹ ਠੀਕ ਹੈ, ਵੀ ਇਹਨੂੰ ਕੋਈ ਐਡੀ ਟੈਨਸ਼ਨ ਨਹੀਂ, ਟੈਨਸ਼ਨ ਤਾਂ ਦੇਖੋ ਹੈਗੀ ਸੀ, ਪਰ ਫਿਰ ਵੀ ਜਦੋਂ ਉਹਨਾਂ ਨੂੰ ਲੱਗਦਾ ਤੇ ਉਹ ਨਾ ਜਾਂਦੇ ਆ, ਉਹਨੂੰ ਪਿੰਡ ਲੈ ਕੇ ਜਾਂਦੇ ਆ ਦੋਨੋਂ ਪਤੀ ਪਤਨੀ। ਤੇ ਜਦੋਂ ਉਹ ਪਿੰਡ ਜਾਂਦੀ ਆ, ਆਪਣੇ ਘਰ ਨੂੰ ਵੇਖ ਕੇ ਹਨਾ ਭੁੱਬਾਂ ਮਾਰ ਕੇ ਰੋਂਦੀ ਆ। ਤੇ ਚਲੋ ਆਂਢਣਾ ਗੁਆਂਢਣਾ ਜਿਹੜੀਆਂ ਕੋਲ ਕਹਿ ਕੇ ਗਈ ਸੀ ਵੀ ਮੈਂ ਤਾਂ ਹੁਣ ਸ਼ਹਿਰ ਚੱਲੀ ਆ, ਉਹ ਵੀ ਵੇਖਦੀਆਂ ਵੀ ਇਹ ਕਿਵੇਂ ਵਾਪਸ ਆ ਗਈ ਵੀ ਬੇਗਾਨੇ ਜਿਹੇ ਬੰਦਿਆਂ ਨਾਲ। ਚਲੋ ਉਹ ਵੀ ਪਿੱਛੇ ਆ ਜਾਂਦੀਆਂ ਤੇ ਉਹਨਾਂ ਦੇ ਗਲ ਲੱਗ ਕੇ ਸਵਿਤਰੀ ਬਹੁਤ ਰੋਂਦੀ ਆ। ਗੌਰਵ ਦੀ ਮਾਂ ਸਵਿਤਰੀ ਰੋਂਦੀ ਆ ਜਦੋਂ, ਤੇ ਉਹ ਆਪਣੀ ਗੁਆਂਢਣ ਨੂੰ, ਜਿਹੜੀ ਨੂੰ ਹਰ ਗੱਲ ਦੱਸਦੀ ਸੀ, ਦੁੱਖ ਸੁੱਖ ਕਰਦੀ ਸੀ, ਉਹਨੂੰ ਕਹਿੰਦੀ ਕਿ ਮੇਰੇ ਮੁੰਡਾ ਤਾਂ ਵੀ ਮੈਨੂੰ ਬਿਠਾ ਕੇ ਮੁੜ ਕੇ ਆਇਆ ਹੀ ਨਹੀਂ। ਤੇ ਚਲੋ ਉਧਰ ਜਿਹੜੀ ਗੌਰਵ ਦੀ ਪਤਨੀ ਹੁੰਦੀ ਆ, ਉਹ ਇਸ ਗੱਲ ਦੀ ਮਤਲਬ ਖੋਜ ਕਰਦੀ ਹੁੰਦੀ ਆ ਵੀ ਵਾਕਈ ਗੌਰਵ ਦੀ ਮਾਂ ਜਿਉਂਦੀ ਆ ਕਿ ਵੀ ਇਹਨੇ ਮੈਨੂੰ ਝੂਠ ਬੋਲਿਆ। ਉਹ ਨਾ ਘਰ ਦੇ ਵਿੱਚ ਪੂਰੀ ਫਰੋਲਾ ਫਰਾਲੀ ਕਰਦੀ ਆ ਕਿ ਮੈਨੂੰ ਕੋਈ ਗੌਰਵ ਦਾ ਪਿੰਡ ਦਾ ਪਤਾ ਲੱਗ ਜੇ ਜਾਂ ਹੋਰ। ਗੌਰਵ ਨੇ ਉਹਨੂੰ ਆਪਣੇ ਪਿੰਡ ਬਾਰੇ ਵੀ ਨਹੀਂ ਦੱਸਿਆ ਸੀ। ਤੇ ਚਲੋ ਇੱਕ ਦਿਨ ਉਹ ਆਪਦੇ ਘਰ ਵਾਲੇ ਦੀ ਅਲਮਾਰੀ ਫਰੋਲਦੀ ਆ ਤੇ ਅਲਮਾਰੀ ਦੇ ਵਿੱਚ ਉਹਨੂੰ ਇੱਕ ਫੋਟੋ ਮਿਲਦੀ ਆ, ਗੌਰਵ ਦੀ ਫੋਟੋ ਮਿਲਦੀ ਆ ਉਹਨੂੰ ਉਹਦੀ ਮਾਂ ਦੇ ਨਾਲ, ਤੇ ਉਹਦੇ ਪਿੱਛੇ ਇੱਕ ਫੋਨ ਨੰਬਰ ਲਿਖਿਆ ਹੋਇਆ ਸੀ। ਤੇ ਗੌਰਵ ਦੀ ਪਤਨੀ ਆ ਜਿਹੜੀ, ਉਹ ਉਸ ਫੋਨ ਨੰਬਰ ਤੇ ਫੋਨ ਕਰਦੀ ਆ ਤੇ ਉਹ ਕੋਈ ਬੰਦਾ ਫੋਨ ਚੱਕਦਾ ਤੇ ਉਹ ਪੁੱਛਦੀ ਆ ਕਿ ਵੀ ਇਹ ਨੰਬਰ ਕਿੱਥੋਂ ਦਾ, ਵੀ ਤੁਸੀਂ ਗੌਰਵ ਨੂੰ ਤੇ ਉਹਦੀ ਮਾਂ ਸਵਿਤਰੀ ਨੂੰ ਜਾਣਦੇ ਹੋ? ਤੇ ਉਹ ਕਹਿੰਦਾ ਵੀ ਹਾਂ, ਵੀ ਗੌਰਵ ਦੀ ਜਿਹੜੀ ਮਾਂ ਗੀ ਵੀ ਇੱਥੋਂ ਹੀ ਮੇਰੇ ਫੋਨ ਤੋਂ ਹੀ ਆਪਦੇ ਪੁੱਤਰ ਨੂੰ ਫੋਨ ਕਰਦੀ ਹੁੰਦੀ ਆ, ਵੀ ਤੁਸੀਂ ਕੌਣ? ਉਹ ਕਹਿੰਦੀ ਕਿ ਵੀ ਮੈਂ ਤਾਂ ਉਹਨਾਂ ਦੀ ਕੋਈ ਨੋਨ ਬੋਲਦੀ ਆ, ਚੱਲ ਤੁਸੀਂ ਮੈਨੂੰ ਆਪਦਾ ਐਡਰੈਸ ਦੱਸੋ ਪੂਰਾ। ਤੇ ਉਹ ਬੰਦਾ ਗੌਰਵ ਦੀ ਪਤਨੀ ਨੂੰ ਸਾਰਾ ਐਡਰੈਸ ਦੱਸ ਦਿੰਦਾ। ਤੇ ਗੌਰਵ ਦੀ ਪਤਨੀ ਸ਼ਾਮ ਨੂੰ ਗੌਰਵ ਨੂੰ ਕਹਿੰਦੀ ਆ ਜਦੋਂ ਉਹ ਆਉਂਦਾ ਵੀ ਮੈਂ 2 ਕੁ ਦਿਨਾਂ ਲਈ ਪੇਕੇ ਜਾਣਾ ਚਾਹੁੰਦੀ ਆ। ਉਹ ਕਹਿੰਦਾ ਵੀ ਚੱਲ ਚਲੀ ਜਾ। ਤੇ ਚਲੋ ਗੌਰਵ ਦੀ ਪਤਨੀ ਆ ਜਿਹੜੀ, ਉਹ ਡਰਾਈਵਰ ਨੂੰ ਲੈ ਕੇ ਉਸ ਪਿੰਡ ਪਹੁੰਚ ਜਾਂਦੀ ਆ। ਉਧਰੋਂ ਜਿਹੜੀ ਸਵਿਤਰੀ ਹੁੰਦੀ ਆ, ਉਹ ਰਾਮ ਤੇ ਉਹਦੀ ਪਤਨੀ ਨੂੰ ਰੱਖਦੀ ਆ ਆਪਦੇ ਕੋਲ ਇੱਕ ਦਿਨ। ਉਸ ਤੋਂ ਬਾਅਦ ਉਹ ਚਲੇ ਜਾਂਦੇ ਆ ਤੇ ਉਹ ਕਹਿੰਦੇ ਵੀ ਮਾਂ ਜੀ, ਕਦੇ ਵੀ ਕੋਈ ਲੋੜ ਹੋਈ ਤਾਂ ਸਾਡੇ ਕੋਲ ਜ਼ਰੂਰ ਆਈਂ।
ਤੇ ਚਲੋ ਉਹ ਤਾਂ ਚਲੇ ਜਾਂਦੇ ਆ, ਆਂਢਣਾ ਗੁਆਂਢਣਾਂ ਉਹਨੂੰ ਦਿਲਾਸੇ ਦਿੰਦੀਆਂ ਤੇ ਸਵਿਤਰੀ ਆ ਜਿਹੜੀ ਉਹ ਆਪਣੇ ਪੁੱਤਰ ਦੀ ਉਡੀਕ ਦੇ ਵਿੱਚ ਉਡੀਕਦੀ ਰਹਿੰਦੀ ਆ ਉਹਨੂੰ। ਤੇ ਜਦੋਂ ਗੌਰਵ ਦੀ ਪਤਨੀ ਉਸ ਘਰ ਦੇ ਦਰਵਾਜ਼ੇ ਅੱਗੇ ਗੱਡੀ ਖੜਾਉਂਦੀ ਆ, ਗੱਡੀ ਡਰਾਈਵਰ ਉਤਰਦਾ ਤੇ ਗੌਰਵ ਦੀ ਪਤਨੀ ਉਤਰਦੇ ਆ ਜਦੋਂ ਦੋਨੋਂ ਜਾਣੇ, ਤੇ ਉਸ ਤੋਂ ਬਾਅਦ ਆਂਢਣਾ ਗੁਆਂਢਣਾ ਨੂੰ ਫਿਰ ਪਤਾ ਲੱਗ ਜਾਂਦਾ, ਗਲੀ ਛੋਟੀ ਹੋਈ ਸੀ, ਪਤਾ ਲੱਗਦਾ ਸੀ ਇੱਕ ਦੂਜੇ ਦੇ ਹਨਾ ਵੀ ਕੌਣ ਆਉਂਦਾ ਜਾਂਦਾ। ਚਲੋ ਬਾਹਰ ਨਿਕਲ ਆਉਂਦੀਆਂ ਨੇ ਤੇ ਗੌਰਵ ਦੀ ਪਤਨੀ ਜਦੋਂ ਘਰ ਦੇ ਅੰਦਰ ਜਾਂਦੀ ਆ ਤੇ ਉਹ ਵੇਖਦੀ ਆ ਕਿ ਸਵਿਤਰੀ ਵਿਹੜੇ ਦੇ ਵਿੱਚ ਬੈਠੀ ਨਾ ਭਾਂਡੇ ਜਿਹੇ ਮਾਂਜ ਰਹੀ ਹੁੰਦੀ ਆ। ਤੇ ਚਲੋ ਉਹ ਵੇਖ ਕੇ ਉਹਦੇ ਕੋਲ ਜਾਂਦੀ ਆ ਤੇ ਉਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਗੌਰਵ ਦੇ ਮੰਮੀ ਹੋ? ਉਹ ਕਹਿੰਦੀ ਵੀ ਹਾਂ ਪੁੱਤਰ, ਤੁਸੀਂ ਕੌਣ? ਤੇ ਉਹ ਕਹਿੰਦੀ ਕਿ ਮਾਂ ਜੀ, ਮੈਂ ਤੁਹਾਡੀ ਨੂੰਹ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਗੌਰਵ ਦੀ ਮਾਂ ਖੜੀ ਹੋ ਜਾਂਦੀ ਆ, ਹੈਰਾਨ ਹੁੰਦੀ ਆ ਕਿ ਤੁਸੀਂ ਕੀ ਕਹਿ ਰਹੇ ਹੋ ਪੁੱਤਰ, ਤੁਸੀਂ ਕੀ ਕਹਿ ਰਹੇ ਹੋ? ਉਹ ਕਹਿੰਦੀ ਮਾਂ ਜੀ, ਮੈਂ ਠੀਕ ਕਹਿ ਰਹੀ ਹਾਂ, ਮੈਂ ਤੁਹਾਡੀ ਨੂੰਹ ਆ। ਇਹ ਕਹਿ ਕੇ ਉਹ ਗੌਰਵ ਦੀ ਮਾਂ ਨੂੰ ਗਲ ਨਾਲ ਲਾ ਲੈਂਦੀ ਆ। ਹੁਣ ਇੰਨੀ ਸੋਹਣੀ ਸੁਨੱਖੀ ਗੋਰੀ ਚਿੱਟੀ ਕੁੜੀ ਨੂੰ ਵੇਖ ਕੇ ਗੌਰਵ ਦੀ ਮਾਂ ਜਿਹੜੀ ਉਹ ਸੋਚਦੀ ਆ ਵੀ ਮੇਰੇ ਤਾਂ ਕੱਪੜੇ ਕਿੱਦਾਂ ਦੇ ਪਾਏ ਆ, ਪਸੀਨਾ ਆਇਆ। ਉਹ ਥੋੜਾ ਦੂਰ ਹਟਣ ਦੀ ਕੋਸ਼ਿਸ਼ ਕਰਦੀ ਆ ਕਿ ਪੁੱਤਰ ਮੇਰੇ ਹੱਥ ਵੀ ਗੰਦੇ ਆ ਹਨਾ, ਮੈਂ ਭਾਂਡੇ ਮਾਂਜ ਰਹੀ ਸੀ, ਵੀ ਚਲੋ ਬੈਠੋ। ਉਹ ਕਹਿੰਦੀ ਵੀ ਨਹੀਂ ਮਾਂ, ਵੀ ਮੈਨੂੰ ਸਕੂਨ ਮਿਲਦਾ ਤੁਹਾਡੇ ਸੀਨੇ ਨਾਲ ਲੱਗ ਕੇ। ਉਹ ਕਿੰਨਾ ਚਿਰ ਗੌਰਵ ਦੀ ਮਾਂ ਨੂੰ ਸੀਨੇ ਨਾਲ ਲਾ ਕੇ ਖੜੀ ਰਹਿੰਦੀ ਆ। ਤੇ ਉਸ ਤੋਂ ਬਾਅਦ ਚੱਲ ਸਵਿਤਰੀ ਆ ਉਹਨੂੰ ਤੇ ਡਰਾਈਵਰ ਨੂੰ ਅੰਦਰ ਲੈ ਜਾਂਦੀ ਆ, ਮੰਜਾ ਡਾਹੁੰਦੀ ਆ, ਉਹ ਬਹਿੰਦੇ ਆ। ਤੇ ਉਹ ਕਹਿੰਦੀ ਕਿ ਪੁੱਤਰ ਵੀ ਤੁਸੀਂ ਸੱਚ ਸੱਚ ਦੱਸੋ ਵੀ ਤੁਸੀਂ ਇਸ ਘਰੇ ਕਿਵੇਂ, ਵੀ ਗੌਰਵ ਨੇ ਤਾਂ ਮੈਨੂੰ ਇਹ ਦੱਸਿਆ ਨਹੀਂ ਵੀ ਵਿਆਹ ਕਰਾ ਲਿਆ। ਤਾਂ ਗੌਰਵ ਦੀ ਪਤਨੀ ਜਿਹੜੀ ਉਹ ਕਹਿੰਦੀ ਮਾਂ ਜੀ ਵੀ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਵੀ ਮੈਂ ਉਸ ਬੰਦੇ ਨਾਲ ਵਿਆਹ ਕਰਵਾਇਆ ਜਿਹਤੇ ਮੈਂ ਬਹੁਤ ਵਿਸ਼ਵਾਸ ਕਰਦੀ ਸੀ ਤੇ ਉਹਨੇ ਮੈਨੂੰ ਇੰਨਾ ਵੱਡਾ ਝੂਠ ਬੋਲਿਆ। ਉਹ ਕਹਿੰਦੀ ਕਿ ਵੀ ਤੁਸੀਂ ਹਨਾ ਮਤਲਬ ਇੱਥੇ ਇਕੱਲੇ, ਵੀ ਗੌਰਵ ਦੇ ਨਾਲ ਕਿਉਂ ਨਹੀਂ? ਤਾਂ ਫਿਰ ਸਵਿਤਰੀ ਆ ਜਿਹੜੀ ਉਹ ਸਾਰੀ ਗੱਲ ਦੱਸਦੀ ਆ ਵੀ ਪੁੱਤਰ ਮੈਂ ਤਾਂ ਵਿਧਵਾ ਸੀ, ਵੀ ਮਸਾਂ ਮੈਂ ਉਹਨੂੰ ਪਾਲਿਆ ਸੀ, ਵੀ ਇਹੋ ਜਿਹਾ ਸ਼ਹਿਰ ਗਿਆ ਵੀ ਉਹ ਤਾਂ ਬਦਲ ਗਿਆ, ਵੀ ਜ਼ਮੀਨ ਵੀ ਵੇਚ ਕੇ ਪੈਸੇ ਲੈ ਗਿਆ, ਕੰਪਨੀ ਸ਼ੁਰੂ ਕਰਨ ਨੂੰ ਕਹਿੰਦਾ ਸੀ, ਵੀ ਹੁਣ ਮੈਨੇ ਘਰ ਵੀ ਵਿਕਾਊ ਕਰਾਤਾ ਸੀ, ਵੀ ਉਹ ਤਾਂ ਸ਼ੁਕਰ ਆ ਚਲੋ ਮੈਂ ਘਰ ਵਿਕਾਊ ਹਜੇ ਗੱਲ ਹੀ ਕੀਤੀ ਸੀ, ਵੀ ਮੈਨੂੰ ਲੈ ਗਿਆ ਸਟੇਸ਼ਨ ਤੇ ਛੱਡ ਗਿਆ। ਸਾਰੀ ਗੱਲ ਦੱਸਦੀ ਆ। ਤਾਂ ਮਮਤਾ ਜਿਹੜੀ ਗੌਰਵ ਦੀ ਪਤਨੀ ਉਹਨੂੰ ਹੋਰ ਵੀ ਇਹ ਗੱਲ ਬੁਰੀ ਲੱਗਦੀ ਆ ਤੇ ਉਹ ਗੌਰਵ ਨੂੰ ਫੋਨ ਕਰ ਲੈਂਦੀ ਆ। ਗੌਰਵ ਨੂੰ ਫੋਨ ਕਰਕੇ ਕਹਿੰਦੀ ਵੀਡੀਓ ਕਾਲ ਔਨ ਕਰੋ। ਤੇ ਜਦੋਂ ਉਹ ਵੀਡੀਓ ਕਾਲ ਔਨ ਕਰਦਾ ਤੇ ਉਹ ਵੀਡੀਓ ਕਾਲ ਤੇ ਸਵਿਤਰੀ ਨੂੰ ਦਿਖਾਉਂਦੀ ਆ। ਤੇ ਚਲੋ ਗੌਰਵ ਆ ਜਿਹੜਾ ਉਹ ਹੈਰਾਨ ਰਹਿ ਜਾਂਦਾ ਤੇ ਕਹਿੰਦਾ ਕਿ ਮਮਤਾ ਤੂੰ ਇੱਥੇ ਕਿਵੇਂ? ਤੇ ਉਹ ਕਹਿੰਦੀ ਕਿ ਗੌਰਵ ਮੈਨੂੰ ਤੇਰੇ ਤੋਂ ਇਹ ਆਸ ਨਹੀਂ ਸੀ ਕਿ ਤੂੰ ਮੈਨੂੰ ਇੰਨਾ ਵੱਡਾ ਝੂਠ ਬੋਲੇਗਾ, ਤੂੰ ਮੇਰੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਕੀਤਾ, ਮੈਨੂੰ ਇਸ ਗੱਲ ਦੀ ਸ਼ਰਮ ਆਉਂਦੀ ਆ ਕਿ ਤੁਸੀਂ ਮੇਰੇ ਪਤੀ ਹੋ, ਮੈਂ ਤੁਹਾਨੂੰ ਚੁਣਿਆ ਹਨਾ, ਤੁਸੀਂ ਮੇਰਾ ਪਿਆਰ ਹੋ। ਉਹ ਕਹਿੰਦੀ ਵੀ ਤੁਹਾਡੀ ਬਜ਼ੁਰਗ ਮਾਂ, ਇੱਕ ਵਿਧਵਾ ਮਾਂ ਜਿਹਨੇ ਤੁਹਾਨੂੰ ਇੰਨੇ ਪਿਆਰ ਨਾਲ ਪਾਲਿਆ ਤੇ ਹੁਣ ਤੁਸੀਂ ਉਹਨੂੰ ਛੱਡ ਗਏ ਹੋ ਇਕੱਲਾ, ਵੀ ਮੈਨੂੰ ਤਾਂ ਨਹੀਂ ਇਹ ਗੱਲ ਪਸੰਦ, ਵੀ ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦੀ।
ਤੇ ਚਲੋ ਗੌਰਵ ਉਹਨੂੰ ਕਹਿੰਦਾ, ਮੇਰੀ ਗੱਲ ਸੁਣ ਮਮਤਾ, ਮੇਰੀ ਗੱਲ ਸੁਣ, ਪਰ ਉਹ ਗੱਲ ਨਹੀਂ ਕਰਦੀ, ਫੋਨ ਕੱਟ ਦਿੰਦੀ ਆ। ਤੇ ਉਸ ਤੋਂ ਬਾਅਦ ਉਹ ਆਪਣੀ ਸੱਸ ਨੂੰ ਕਹਿੰਦੀ ਆ ਕਿ ਮਾਂ ਜੀ, ਤੁਸੀਂ ਹੁਣ ਤੱਕ ਜੋ ਵੀ ਹੰਢਾਇਆ ਗੌਰਵ ਕਰਕੇ, ਉਹਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਆ। ਮੈਂ ਗੌਰਵ ਨੂੰ ਛੱਡ ਕੇ ਤਾਂ ਨਹੀਂ ਜਾਊਂਗੀ, ਪਰ ਉਹਨੂੰ ਸਬਕ ਜ਼ਰੂਰ ਸਿਖਾਊਂਗੀ, ਮੈਂ ਤੁਹਾਡੇ ਨਾਲ ਰਹੂੰਗੀ। ਤੇ ਉਹਦੀ ਮਾਂ ਕਹਿੰਦੀ ਕਿ ਪੁੱਤਰ ਵੀ ਤੇਰੇ ਲਈ ਇਹ ਠੀਕ ਨਹੀਂ, ਚੱਲ ਜਿਵੇਂ ਵੀ ਆ ਹਨਾ, ਮੇਰਾ ਪੁੱਤਰ ਉਹ ਸੀ, ਕਪੁੱਤ ਬਣ ਗਿਆ, ਪਰ ਤੇਰਾ ਤਾਂ ਪਤੀ ਆ। ਉਹ ਕਹਿੰਦੀ ਵੀ ਨਹੀਂ ਮਾਂ। ਫਿਰ ਨਾ ਉਹ ਉੱਥੇ ਰਹਿਣਾ ਸ਼ੁਰੂ ਕਰ ਦਿੰਦੀ ਆ ਤੇ ਗੌਰਵ ਆ ਜਿਹੜਾ ਉਹ ਇੱਕ ਹਫ਼ਤਾ ਤਾਂ ਵੇਟ ਕਰਦਾ, ਉਹਨੂੰ ਇਹ ਵੀ ਹੁੰਦਾ ਵੀ ਮੈਂ ਕਿਹੜੇ ਮੂੰਹ ਮੱਥੇ ਲੱਗਾ ਜਾ ਕੇ, ਪਰ ਫਿਰ ਇੱਕ ਹਫ਼ਤੇ ਬਾਅਦ ਉਹ ਆਉਂਦਾ ਤੇ ਆ ਕੇ ਜਦੋਂ ਉਹ ਵੇਖਦਾ ਮਮਤਾ ਨੇ ਤਾਂ ਉਸ ਘਰ ਦਾ ਮਤਲਬ ਜਿਹੜਾ ਬਦਲਿਆ ਪਿਆ ਸੀ ਮੁਹਾਂਦਰਾ, ਬਹੁਤ ਵਧੀਆ ਸਫਾਈ ਕੀਤੀ ਹੋਈ ਸੀ ਮਮਤਾ ਨੇ, ਘਰ ਦੇ ਵਿੱਚ ਗਾਰਡਨ ਬਣਾ ਕੇ ਬੂਟੇ ਲਾ ਲਏ ਸੀ ਤੇ ਉਹ ਉਹਦੀ ਸੱਸ ਸਿਲਾਈ ਦਾ ਜਾਣਦੀ ਸੀ, ਦੇਖ ਉਹ ਵੀ ਸਿਲਾਈ ਕਰਨਾ ਸਿੱਖਦੀ ਸੀ ਤੇ ਕਾਫੀ ਕੁੜੀਆਂ ਜਿਹੜੀਆਂ ਸਿਲਾਈ ਦਾ ਕੰਮ ਸਿੱਖ ਰਹੀਆਂ ਸੀ ਤੇ ਘਰ 'ਚ ਤਾਂ ਰੌਣਕ ਲੱਗੀ ਹੋਈ ਸੀ। ਤੇ ਜਦੋਂ ਗੌਰਵ ਆਉਂਦਾ, ਉਹਨੂੰ ਦੇਖ ਕੇ ਮਮਤਾ ਜਿਹੜੀ ਉਹਨੂੰ ਗੁੱਸਾ ਆ ਜਾਂਦਾ ਤੇ ਜਦੋਂ ਉਹ ਆ ਕੇ ਖੜਦਾ ਅੰਦਰ, ਉਹਨੂੰ ਕਹਿੰਦਾ, ਮਮਤਾ ਮੈਂ ਤੈਨੂੰ ਲੈਣ ਆਇਆ। ਤੇ ਉਹ ਉਹਦੇ ਗਲ ਪੈ ਜਾਂਦੀ ਆ, ਕਹਿੰਦੀ ਖਬਰਦਾਰ ਜੇ ਆਪਣੇ ਇਸ ਜ਼ਬਾਨ ਤੋਂ ਮੇਰਾ ਨਾਮ ਵੀ ਲਿਆ, ਤੂੰ ਮੇਰਾ ਕਿਵੇਂ ਹੋ ਸਕਦਾ ਜਦੋਂ ਤੂੰ ਉਸ ਵਿਧਵਾ ਮਾਂ ਦਾ ਨਹੀਂ ਹੋਇਆ ਜਿਹਨੇ ਇੰਨੀਆਂ ਔਖਾਂ ਨਾਲ ਤੈਨੂੰ ਪਾਲ ਕੇ ਪੜ੍ਹਾਇਆ ਤੇ ਤੇਰੇ ਪੈਰਾਂ ਤੇ ਖੜਾ ਕੀਤਾ। ਮੈਨੂੰ ਆਪਣੀ ਪਤਨੀ ਕਹਿਣ ਦਾ ਹੱਕ ਤੂੰ ਗਵਾ ਚੁੱਕਿਆ, ਭਾਵੇਂ ਮੈਂ ਪਤਨੀ ਆ ਤੇਰੀ, ਪਰ ਮੈਨੂੰ ਇਸ ਗੱਲ ਦੀ ਸ਼ਰਮ ਆਉਂਦੀ ਆ ਕਿ ਤੁਸੀਂ ਮੇਰੇ ਪਤੀ ਹੋ। ਚਲੋ ਕਾਫੀ ਸੁਣਾਉਂਦੀ ਆ ਤੇ ਸਵਿਤਰੀ ਆ ਜਿਹੜੀ ਉਹ ਕਹਿੰਦੀ ਕਿ ਕੋਈ ਗੱਲ ਨਹੀਂ ਪੁੱਤਰ, ਇਹਨੂੰ ਮਾਫ ਕਰ ਦੇ। ਉਹ ਕਹਿੰਦੀ ਮਾਂ ਜੀ ਤੁਸੀਂ ਵੀ ਤੁਹਾਡੇ ਨਾਲ ਇਹਨੇ ਇੰਨੀ ਕੀਤੀ ਤੇ ਤੁਸੀਂ ਮਾਫ ਕਰਨ ਦੀ ਗੱਲ ਕਰਦੇ ਹੋ। ਤੇ ਉਹ ਕਹਿੰਦੀ ਕਿ ਪੁੱਤਰ ਕੋਈ ਗੱਲ ਨਹੀਂ, ਫਿਰ ਵੀ ਕਿਤੇ ਮੇਰੀ ਪਰਵਰਿਸ਼ ਦੇ ਵਿੱਚ ਕਮੀ ਰਹਿ ਗਈ ਹੋਊ। ਉਹ ਕਹਿੰਦੀ ਨਹੀਂ ਮਾਂ, ਤੁਹਾਡੀ ਪਰਵਰਿਸ਼ ਦੇ ਵਿੱਚ ਕੋਈ ਕਮੀ ਨਹੀਂ ਰਹੀ। ਫਿਰ ਉਹ ਗੌਰਵ ਨੂੰ ਸਵਾਲ ਕਰਦੀ ਆ, ਕਹਿੰਦੀ ਮੈਨੂੰ ਤੂੰ ਇੱਕ ਕਾਰਨ ਦੱਸ ਦੇ ਵੀ ਤੂੰ ਆਪਣੀ ਮਾਂ ਨਾਲ ਇੰਜ ਕਿਉਂ ਕੀਤੀ। ਤਾਂ ਗੌਰਵ ਕਹਿੰਦਾ ਕਿ ਮਮਤਾ, ਜਦੋਂ ਮੈਂ ਸ਼ਹਿਰ ਦੇ ਵਿੱਚ ਰਹਿਣਾ ਸ਼ੁਰੂ ਕੀਤਾ ਤਾਂ ਜਿਹੜੀ ਸੁਸਾਇਟੀ ਦੇ ਵਿੱਚ ਮੈਂ ਰਹਿੰਦਾ ਸੀ, ਉੱਥੇ ਜਿੰਨੇ ਵੀ ਲੋਕ ਰਹਿੰਦੇ ਸੀਗੇ ਉਹ ਹਾਈ ਫਾਈ ਸੁਸਾਇਟੀ ਦੇ ਲੋਕ ਸੀ ਤੇ ਉਹਨਾਂ ਦੇ ਜਿਹੜੇ ਮਾਤਾ ਪਿਤਾ ਸੀ ਉਹ ਬਹੁਤ ਮਾਡਰਨ ਸੀ। ਤੇ ਮੈਂ ਜਦੋਂ ਉਹਨਾਂ ਨਾਲ ਵਿਚਰਦਾ ਸੀਗਾ ਤੇ ਮੈਂ ਮਤਲਬ ਇਹ ਗੱਲ ਫੀਲ ਕੀਤੀ ਵੀ ਜੇ ਮੈਂ ਆਪਣੀ ਮਾਂ ਨੂੰ ਉੱਥੇ ਲੈ ਕੇ ਜਾਊਂ ਤਾਂ ਸਾਰੇ ਮੇਰਾ ਮਜ਼ਾਕ ਉਡਾਉਣਗੇ, ਵੀ ਮੇਰੀ ਪੇਂਡੂ ਮਾਂ ਨੂੰ ਵੇਖ ਕੇ ਹੱਸਣਗੇ, ਵੀ ਇਸ ਕਰਕੇ ਮੈਂ ਆਪਣੀ ਮਾਂ ਤੋਂ ਪਾਸਾ ਕਰਦਾ ਸੀ। ਉਹ ਕਹਿੰਦੀ ਕਿ ਲੱਖ ਲਾਹਨਤ ਆ ਤੇਰੇ ਵਰਗੇ ਪੁੱਤਰ ਤੇ, ਵੀ ਤੈਨੂੰ ਅੱਜ ਇੰਨੀ ਮਤਲਬ ਨੌਬਤ ਆ ਗਈ ਵੀ ਤੈਨੂੰ ਆਪਣੀ ਮਾਂ ਦਾ ਪੇਂਡੂਪਣਾ, ਜਿਹੜੀ ਤੇਰੀ ਪੇਂਡੂ ਮਾਂ ਨੇ ਤੈਨੂੰ ਪੜ੍ਹਾ ਲਿਖਾ ਕੇ ਇੰਨਾ ਵੱਡਾ ਕੀਤਾ ਤੇ ਉਹਦੇ ਲਈ ਤੂੰ ਇਹੋ ਜਿਹੀ ਸੋਚ ਰੱਖਦਾ। ਤੇ ਚਲੋ ਉਸ ਤੋਂ ਬਾਅਦ ਨਾ ਉਹ ਮਾਫੀ ਮੰਗਦਾ ਦੋਨਾਂ ਤੋਂ। ਤਾਂ ਮਮਤਾ ਕਹਿੰਦੀ ਕਿ ਮੈਂ ਤੁਹਾਨੂੰ ਮਾਫ ਨਹੀਂ ਕਰੂੰਗੀ। ਗੌਰਵ ਉਹਦੇ ਬੜਾ ਮਿੰਨਤਾਂ ਤਰਲੇ ਕਰਦਾ, ਪਰ ਉਹ ਕਹਿੰਦੀ ਕਿ ਨਹੀਂ, ਮੈਂ ਤੁਹਾਨੂੰ ਮਾਫ ਨਹੀਂ ਕਰ ਸਕਦੀ।
ਤੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਤਾਂ ਪਤਾ ਲੱਗ ਹੀ ਚੁੱਕਿਆ ਹੁੰਦਾ ਹਨਾ। ਚਲੋ ਉਹ ਆਉਂਦੀਆਂ ਨੇ ਤੇ ਉਹ ਆ ਕੇ ਅੱਡ ਲਾਹਨਤਾਂ ਪਾਉਂਦੀਆਂ ਨੇ ਗੌਰਵ ਨੂੰ ਕਿ ਤੈਨੂੰ ਇੰਨੀਆਂ ਔਖਾਂ ਨਾਲ ਇਹਨੇ ਪਾਲਿਆ ਤੇ ਤੂੰ ਅੱਜ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਣ ਲੱਗ ਗਿਆ। ਤੇ ਗੌਰਵ ਸਾਰਿਆਂ ਤੋਂ ਮਾਫੀ ਮੰਗਦਾ। ਉਹ ਕਹਿੰਦੀਆਂ ਵੀ ਅੱਜ ਤੂੰ ਮਾਫੀ ਮੰਗ ਕੇ ਚੱਲ, ਮਾਫ ਤਾਂ ਤੈਨੂੰ ਇਹ ਕਰ ਦੂ, ਪਰ ਇਹਦੀਆਂ ਰੀਝਾਂ ਤੇ ਸੁਪਨੇ ਜਿਹੜੇ ਤੂੰ ਮਾਰੇ ਆ, ਤੇਰੇ ਵਿਆਹ ਦਾ ਇਹਨੇ ਜੋ ਸੁਪਨਾ ਵੇਖਿਆ, ਤੂੰ ਇੰਨਾ ਵੱਡਾ ਆਦਮੀ ਬਣ ਗਿਆ, ਪਰ ਤੈਨੂੰ ਵਿਚਰਨਾ ਨਹੀਂ ਆਇਆ ਵੀ ਤੇਰੀ ਜਿਹੜੀ ਇੰਨੀ ਸਿੱਖਿਆ, ਇੰਨੀ ਪੜ੍ਹਾਈ ਆ, ਉਹ ਤਾਂ ਕਿਸੇ ਕੰਮ ਨਾ ਆਈ। ਤੇ ਫਿਰ ਗੌਰਵ ਆ ਜਿਹੜਾ, ਉਹ ਕਹਿੰਦਾ ਵੀ ਮੈਂ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਗਲਤੀ ਨਹੀਂ ਕਰੂੰਗਾ। ਫਿਰ ਚਲੋ ਸਾਰੇ ਸਵਿਤਰੀ ਨੂੰ ਤੇ ਦੂਜੀਆਂ ਉਹਦੀਆਂ ਗਵਾਂਢਣਾਂ ਮਮਤਾ ਨੂੰ ਕਹਿੰਦੀਆਂ ਕਿ ਚੱਲ ਕੋਈ ਨਾ, ਇਹਨੂੰ ਮਾਫ ਕਰ ਦੇ। ਤੇ ਸਵਿਤਰੀ ਕਹਿੰਦੀ ਕਿ ਮੈਂ ਤੁਹਾਡੇ ਵਿਆਹ ਦਾ ਸੁਪਨਾ ਜਿਹੜਾ ਉਹ ਪੂਰਾ ਕਰਨਾ ਚਾਹੁੰਦੀ ਆ, ਵੀ ਮੈਂ ਚਾਹੁੰਦੀ ਆ ਕਿ ਮੈਂ ਤੁਹਾਡਾ ਮਤਲਬ ਵਿਆਹ ਕਰਾਂ ਦੁਬਾਰਾ। ਵਿਆਹ ਤਾਂ ਤੁਹਾਡਾ ਹੋਇਆ ਵੀ ਆ, ਚਲੋ ਮੈਂ ਪਾਰਟੀ ਕਰਾਂ ਤੇ ਮੈਂ ਚਾਹੁੰਦੀ ਆ ਕਿ ਤੁਸੀਂ ਨਵੀਂ ਸ਼ੁਰੂਆਤ ਕਰੋ। ਚੱਲ ਪੁੱਤਰ, ਜੇ ਇਹਨੂੰ ਮੇਰੇ ਨਾਲ ਰਹਿਣਾ ਨਹੀਂ ਵੀ ਪਸੰਦ, ਪਰ ਮਮਤਾ ਕਹਿੰਦੀ ਕਿ ਜੇ ਮਾਂ ਜੀ ਤੁਸੀਂ ਮਤਲਬ ਸਾਡਾ ਹੀ ਹਨਾ ਲੋਕਾਂ ਦੇ ਵਿੱਚ ਵਿਆਹ ਸਾਡਾ ਦੁਬਾਰਾ ਕਰਨਾ ਚਾਹੁੰਦੇ ਹੋ, ਤਾਂ ਮੇਰੀ ਇੱਕ ਸ਼ਰਤ ਆ ਕਿ ਮੈਂ ਤੁਹਾਡੇ ਨਾਲ ਹੀ ਰਹੂੰਗੀ, ਪਿੰਡ ਛੱਡ ਕੇ ਨਹੀਂ ਜਾਊਂਗੀ। ਤੇ ਗੌਰਵ ਆ ਜਿਹੜਾ ਉਹ ਇਸ ਗੱਲ ਲਈ ਮੰਨ ਜਾਂਦਾ। ਫਿਰ ਚਲੋ ਜਿਹੜੀ ਸਵਿਤਰੀ ਆ ਉਹ ਆਪਣੇ ਪੁੱਤਰ ਨੂੰ ਕਹਿੰਦੀ ਆ ਤੇ ਉਹ ਤਿਆਰੀ ਕਰਦੇ ਆ। ਫਿਰ ਉਹ ਇੱਕ ਬਹੁਤ ਵੱਡੀ ਰਿਸੈਪਸ਼ਨ ਪਾਰਟੀ ਰੱਖਦੀ ਆ, ਜਿਹਦੇ ਵਿੱਚ ਗੌਰਵ ਆ ਜਿਹੜਾ ਉਹ ਆਪਣੇ ਸਾਰੇ ਕੁਲੀਗਜ਼ ਨੂੰ ਬੁਲਾਉਂਦਾ, ਵੱਡੀ ਵੱਡੀ ਕੰਪਨੀਆਂ ਦੇ ਵਿੱਚ ਉਹਦੇ ਨਾਲ ਦੇ ਜੋ ਕੰਮ ਕਰਦੇ ਸੀ, ਉਹਦੀ ਕਲੋਨੀ ਦੇ ਵਿੱਚ ਜੋ ਰਹਿੰਦੇ ਸੀ, ਪਿੰਡ ਦੇ ਵਿੱਚ ਹੀ ਉਹ ਆਪਦੇ ਵਿਆਹ ਦਾ ਰਿਸੈਪਸ਼ਨ ਦਾ ਪ੍ਰੋਗਰਾਮ ਰੱਖਦਾ। ਤੇ ਉਹ ਸਾਰੇ ਲੋਕ ਆ ਜਿਹੜੇ ਉਹ ਆ ਕੇ ਗੌਰਵ ਨੂੰ ਕਹਿੰਦੇ ਆ ਕਿ ਤੂੰ ਇੰਨਾ ਕਰਮਾਂ ਵਾਲਾ, ਕਿ ਤੂੰ ਇੰਨੀ ਵਧੀਆ ਜਗ੍ਹਾ ਦੇ ਵਿੱਚ ਰਹਿਣਾ ਤੇ ਇੰਨੀ ਪਿਆਰੀ ਤੇਰੇ ਕੋਲੇ ਮਾਂ। ਸਗੋਂ ਸਾਰੇ ਉਹ ਗੌਰਵ ਨਾਲੋਂ ਵੱਧ ਉਹਦੀ ਮਾਂ ਦਾ ਸਤਿਕਾਰ ਕਰਦੇ ਆ। ਵੀ ਇੱਕ ਦੇਖੋ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਨੇ ਕਿਵੇਂ ਆਪਣੇ ਪਤੀ ਨੂੰ ਇੱਕ ਸਬਕ ਸਿਖਾਇਆ ਕਿ ਜਿਹੜੇ ਬੱਚੇ ਵੱਡੇ ਹੋ ਕੇ ਆਪਣੇ ਆਪ ਨੂੰ ਮਾਡਰਨ ਸਮਝਣ ਲੱਗ ਜਾਂਦੇ ਆ, ਆਪਣੇ ਮਾਤਾ ਪਿਤਾ ਨੂੰ ਪੇਂਡੂ ਸਮਝਦੇ ਆ, ਇਹੋ ਜਿਹੀ ਸੋਚ ਦੇ ਬੱਚੇ ਵੀ ਅੱਜ ਕੱਲ੍ਹ ਹੈਗੇ ਆ। ਪਰ ਮਮਤਾ ਦੇ ਹੌਸਲੇ ਦੀ ਦਾਦ ਦੇਣੀ ਬਣਦੀ ਆ ਕਿ ਉਹਨੇ ਆਪਣੇ ਪਤੀ ਨੂੰ ਸਬਕ ਸਿਖਾਇਆ। ਹੁਣ ਮਮਤਾ ਤੇ ਗੌਰਵ ਆ ਜਿਹੜੇ ਉਹ ਪਿੰਡ 'ਚ ਹੀ ਰਹਿੰਦੇ ਆ। ਭਾਵੇਂ ਗੌਰਵ ਸ਼ਹਿਰ ਜਾਂਦਾ, ਆਪਣੀ ਕੰਪਨੀ ਦੇ ਵਿੱਚ ਕੰਮ ਕਰਦਾ, ਪਰ ਆਉਂਦਾ ਉਹ ਸ਼ਾਮ ਨੂੰ ਆਪਣੇ ਘਰ ਹੀ ਆ। ਤੇ ਉਹੀ ਘਰ ਜਿਹਦੇ ਵਿੱਚ ਕਿਸੇ ਦਿਨ ਕਾਂ ਬੋਲਦੇ ਸੀ, ਹੁਣ ਉਸ ਘਰ ਦੇ ਵਿੱਚ ਰੌਣਕ ਲੱਗੀ ਹੁੰਦੀ ਆ ਤੇ ਸਵਿਤਰੀ ਆਪਣੇ ਪੁੱਤਰ ਤੇ ਨੂੰਹ ਨੂੰ ਵੇਖ-ਵੇਖ ਜਿਉਂਦੀ ਆ। ਤੇ ਮਮਤਾ ਨੇ ਵੀ ਆਪਣੇ ਪਤੀ ਨੂੰ ਮਾਫ ਕਰਤਾ ਸੀ ਤੇ ਗੌਰਵ ਨੇ ਵੀ ਉਸ ਤੋਂ ਬਾਅਦ ਕਦੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਉਹਦੀ ਮਾਂ ਜਾਂ ਉਹਦੀ ਪਤਨੀ ਦਾ ਦਿਲ ਦੁਖਿਆ ਹੋਵੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।